ਨੇ ਅੱਜ ਇਸ ਧਰਨੇ ਵਿੱਚ ਪਹੁੰਚੇ ਨੇ, ਜਿਨ੍ਹਾਂ ਦੇ ਸੀਨੇ ਦੇ ਵਿੱਚ ਦਰਦ ਆ ਸ਼੍ਰੋਮਣੀ ਅਕਾਲੀ ਦਲ ਦਾ। ਮੈਨੂੰ ਬਹੁਤ ਲੰਬਾ ਸਮਾਂ ਇਸ ਜ਼ਿਲ੍ਹੇ ਦੀ ਜਥੇਬੰਦੀ ਦਾ ਮੁਖੀ ਹੋਣ ਦੇ ਨਾਤੇ ਤੁਹਾਡੀ ਸੇਵਾ ਕਰਨ ਦਾ ਮੌਕਾ ਮਿਲਿਆ। ਮੈਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਬਹੁਤ ਲੰਬਾ ਸਮਾਂ ਬਹੁਤ ਵੱਡੀ ਸਰਦਾਰੀ ਹੰਢਾਈ ਹੈ। ਮੈਂ ਅਕਾਲੀ ਦਲ ਦਾ ਦੇਣ ਨਹੀਂ ਦੇ ਸਕਦਾ। ਮੇਰੀ ਅਗਲੀ ਪੀੜ੍ਹੀ ਵੀ ਅਕਾਲੀ ਦਲ ਦਾ ਦੇਣ ਨਹੀਂ ਦੇ ਸਕਦੀ। ਸੁੱਖੀ ਰੰਧਾਵੇ ਦੀ ਕੋਝੀ ਹਰਕਤ ਨੇ ਮੇਰੇ ਤੇ ਇਸ ਤਰ੍ਹਾਂ ਦਾ ਵਾਰ ਮਾਰਿਆ। 8 ਸਾਲ ਮੈਂ ਅਕਾਲੀ ਦਲ ਦੀਆਂ ਬਰੂਹਾਂ ਵਿੱਚ ਬੈਠ ਕੇ ਅਕਾਲੀ ਦਲ ਲਈ ਅਰਦਾਸ ਕੀਤੀ। ਅਕਾਲੀ ਦਲ ਤੋਂ ਬਾਹਰ ਰਹਿ ਕੇ ਮੈਂ ਸਾਰਾ ਸੰਤਾਪ ਹੰਢਾਇਆ। ਤੁਸੀਂ ਮੈਨੂੰ ਆਸ਼ੀਰਵਾਦ ਦਿੱਤੀ, ਮੈਂ ਕੋਰਟ ਵਿੱਚੋਂ ਵੀ ਬਰੀ ਹੋ ਕੇ ਆਇਆ। ਅਕਾਲ ਤਖਤ ਨੇ ਵੀ ਮੈਨੂੰ ਮਾਫ ਕਰ ਦਿੱਤਾ। ਮੈਂ ਅੱਜ ਸੁੱਖੀ ਰੰਧਾਵੇ ਨੂੰ ਇਹ ਗੱਲ ਕਹਿਣੀ ਚਾਹੁੰਦਾ, ਤੇਰਾ ਸੁਭਾਅ ਬਹੁਤ ਮਾੜਾ ਹੈ। ਇੱਕ ਅਦਾਲਤ ਹੁੰਦੀ ਹੈ ਆ ਜਨਤਾ ਦੀ ਅਦਾਲਤ, ਇੱਕ ਅਦਾਲਤ ਰੱਬ ਦੀ ਵੀ ਹੈ। ਜਨਤਾ ਦੀ ਅਦਾਲਤ ਵੀ ਰੱਬ ਵਰਗੇ ਹੱਕ ਹਕੂਕ ਰੱਖਦੀ ਹੈ। ਆ ਜਨਤਾ ਹੀ ਹੈ ਜਿਨਨੇ ਮੈਨੂੰ ਮੁੜ ਕੇ ਜਿੰਦਾ ਕੀਤਾ ਵਾ। ਇਹ ਰੱਬ ਦੀ ਦੂਜੀ ਸ਼ਕਤੀ ਹੈ। ਮੈਨੂੰ ਉਸ ਖੂਹ ਵਿੱਚ ਸੁੱਟ ਦਿੱਤਾ ਜਿਹਨੂੰ ਨਾ ਕੋਈ ਪੌੜੀ ਸੀ, ਨਾ ਕੋਈ ਹੱਥ ਪਾਉਣ ਨੂੰ ਕੋਈ ਚੀਜ਼ ਨਜ਼ਰ ਆਉਂਦੀ ਸੀ, ਪਰ ਤੁਸਾਂ ਲੋਕਾਂ ਨੇ ਮੈਨੂੰ ਉਸ ਖੂਹ ਵਿੱਚੋਂ ਕੱਢ ਲਿਆ।
ਬੋਲੇ ਸੋ ਨਿਹਾਲ।
ਸਰਦਾਰ ਸੁੱਚਾ ਸਿੰਘ ਜੀ ਲੰਗਾਹ, ਸਰਦਾਰ ਸੁੱਚਾ ਸਿੰਘ ਜੀ ਲੰਗਾਹ।
ਮੈਂ ਉਸ ਸਮੇਂ ਵੀ ਜਦੋਂ ਦਲਬੀਰ ਸਿੰਘ ਪੱਪੂ ਢਿਲਵਾਂ ਵਾਲੇ ਦਾ ਕਤਲ ਹੁੰਦਾ, ਸ਼ਹੀਦ ਕਰ ਦਿੱਤਾ ਜਾਂਦਾ, ਤੇ ਸਭ ਤੋਂ ਪਹਿਲਾਂ ਮੈਂ ਉਹਦੇ ਹਸਪਤਾਲ ਵਿੱਚ ਪੋਸਟਮਾਰਟਮ ਵਾਲੀ ਥਾਂ ਤੇ ਉਹਦੇ ਦਰਸ਼ਨ ਕਰਨ ਵਾਸਤੇ ਆਇਆ। ਅੰਨ੍ਹੇਵਾਹ ਗੋਲੀਆਂ ਚਲਾਈਆਂ, ਅੰਨ੍ਹੇਵਾਹ ਉਹਨੂੰ ਵੱਢ ਟੁੱਕ ਕੀਤੀ।
ਜਿਹੜੇ ਘਰ ਵਾਲੇ, ਪਰਿਵਾਰ ਵਾਲੇ ਨੇ, ਉਹਨਾਂ ਦੇ ਬਿਆਨ ਤੁਸੀਂ ਸੁਣ ਹੀ ਲਏ ਨੇ ਵੀ ਸਾਡਾ ਭਰਾ ਦਾ ਕਾਤਲ ਜਿਹੜਾ ਵਾ ਸੁੱਖੀ ਰੰਧਾਵਾ ਵਾ। ਅਕਾਲੀ ਦਲ ਨੇ ਐਸਐਸਪੀ ਦਾ ਘਿਰਾਓ ਕੀਤਾ ਉਸ ਵੇਲੇ। ਉਹਨੇ ਕਿਹਾ ਸਾਡੇ ਵਰਕਰ ਦਾ ਕਾਤਲ ਸੁੱਖੀ ਰੰਧਾਵਾ ਵਾ। ਇਹ ਉਦੋਂ ਕੈਬਨਿਟ ਵਜ਼ੀਰ ਸੀਗਾ, ਉਹਦੇ ਵਿੱਚ ਪਿੱਟਿਆ, ਉਹਨੂੰ ਸਾਬਤ ਕੀਤਾ ਸੁਨੀਲ ਜਾਖੜ ਨੇ, ਉਹ ਵੀ ਕੈਬਨਿਟ ਦਾ ਵਜ਼ੀਰ ਸੀ। ਇਹਨੇ ਤਰਲਾ ਮਾਰਿਆ, ਮਿੰਨਤ ਕੀਤੀ, ਰੌਲਾ ਪਾਇਆ ਵੀ ਮੈਂ ਕੈਬਨਿਟ ਦਾ ਵਜ਼ੀਰ ਆ, ਹੁਣ ਮੇਰੀ ਇਨਕੁਆਇਰੀ ਖੁੱਲ੍ਹ ਕੇ ਮੇਰੇ ਤੇ ਪਰਚਾ ਹੋਵੇਗਾ। ਦੱਬੀ ਗਈ। ਅੱਜ ਮਾਰਨ ਵਾਲੇ ਕਹਿ ਰਹੇ ਨੇ ਵੀ ਸੁੱਖੀ ਨੇ ਸਾਡੇ ਕੋਲ ਮਰਵਾਇਆ, ਘਰ ਵਾਲੇ ਕਹਿੰਦੇ ਨੇ ਸਾਡੇ ਭਰਾ ਨੂੰ ਇਹਨੇ ਮਰਵਾਇਆ। ਤੇ ਮਗਰ ਕੀ ਰਹਿ ਗਈ ਗੱਲ? ਆ ਜਨਤਾ ਵੀ ਕਹਿ ਰਹੀ ਹੈ ਭਈ ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਕੀਤੇ ਦੀ। ਮਾਰੋ ਕਿਸੇ ਨੂੰ, ਰਾਜਸੀ ਤਾਕਤ ਦੇ ਨਾਲ ਮਾਰੋ, ਲੋਕਾਂ ਦੀ ਤਾਕਤ ਨਾਲ ਮਾਰੋ, ਵੋਟਾਂ ਲਾ ਕੇ। ਜੀਂਦਾ ਬੰਦਾ ਮਰ ਜਾਂਦਾ ਵਾ, ਅਸੀਂ ਜੀਂਦਾ ਹੀ ਮਾਰਿਆ ਨਾ। ਹੁਣ ਮੈਂ ਤੁਹਾਨੂੰ ਕਿਹਾ ਕਿ ਜ਼ਹਿਰ ਦੀ ਪੁੜੀ ਖਾਓ ਤੇ ਸੁੱਖੀ ਰੰਧਾਵੇ ਨੂੰ ਹਰਾਓ ਤੇ ਆਮ ਵਾਲੇ ਨੂੰ ਜਿਤਾ ਦਿਓ। ਤੁਸੀਂ ਪੱਥਰ ਰੱਖ ਕੇ ਗੱਲ ਮੰਨ ਕੇ ਤੇ ਇਹਨੂੰ ਮੈਦਾਨ ਦੇ ਵਿੱਚ ਹਰਾਇਆ, ਸਾਰੀ ਦੁਨੀਆ ਨੂੰ ਪਤਾ ਲੱਗਾ। ਗਾਂਹ ਵੀ ਅਸੀਂ ਤੈਨੂੰ ਇਸ ਤਰ੍ਹਾਂ ਮਾਰਾਂਗੇ, ਲੋਕਾਂ ਦਾ ਦਿਲ ਜਿੱਤ ਕੇ ਹੜ੍ਹ ਲਿਆਵਾਂਗੇ, ਲੋਕ ਤੈਨੂੰ ਮੈਦਾਨ ਵਿੱਚ ਮਾਰਨਗੇ, ਸਾਰੀ ਹਿੰਦੁਸਤਾਨ ਦੀ ਕਾਂਗਰਸ ਦੇਖੇਗੀ ਜਿਹੜਾ ਅੱਜ ਦਮਜੇ ਮਾਰਨਾ ਮੈਂ। पापी को मारने के लिए पाप ही ਮਾਂ ਬਲੀ ਹੈ। ਬੰਦਾ ਮਾਰਨ ਦਾ, ਮੌਤ ਦਾ ਅਧਿਕਾਰ ਕੇਵਲ ਪ੍ਰਮਾਤਮਾ ਕੋਲ ਹੈ। ਹਰ ਵੱਡੇ ਤੋਂ ਵੱਡੇ ਬੰਦੇ ਦੀ ਮੌਤ ਦਾ ਸਮਾਂ ਪ੍ਰਮਾਤਮਾ ਨੇ ਲਿਖਿਆ। ਜਿਹੜਾ ਮੌਤ ਦੇ ਅਧਿਕਾਰ ਨੂੰ ਵਰਤਦਾ, ਉਹ ਰੱਬ ਦੇ ਅਧਿਕਾਰ ਨੂੰ ਵਰਤਦਾ। ਤੂੰ ਰੱਬ ਦੇ ਅਧਿਕਾਰ ਨੂੰ ਵਰਤ ਕੇ ਤੇ ਦਲਬੀਰ ਸਿੰਘ ਪੱਪੂ ਦਾ ਕਤਲ ਕਰਵਾਇਆ, ਸਾਡਾ ਉਹ ਸ਼ਹੀਦ ਹੈ। ਤੂੰ ਮਸ਼ਰਾਲੇ ਵਾਲੇ ਉਹ ਦੋਨੇ ਸੱਕੇ ਭਰਾ ਜਿਨ੍ਹਾਂ ਚੋਂ ਦੀ ਉਂਗਲ ਨਹੀਂ ਸੀ ਲੰਘਦੀ, ਉਹਨੂੰ ਵੀ ਥਾਪੀ ਦਿੱਤੀ, ਉਹਨੂੰ ਵੀ ਥਾਪੀ ਦਿੱਤੀ। ਆਪਣੀ ਜ਼ਮੀਰ ਦੇ ਅੰਦਰ ਝਾਤੀ ਮਾਰ, ਤੂੰ ਦੋਵੇਂ ਭਰਾ ਕਤਲ ਨਹੀਂ ਕਰਵਾਏ?
ਬਾਕੀ ਨਿੱਕੇ ਮੋਟੇ ਤੇ ਬੜਾ ਕੁਝ ਕੀਤਾ। ਹੁਣ ਉਹ ਕਹਿ ਰਹੇ ਨੇ ਜੇ ਪੱਪੂ ਸਾਡੇ ਕੋਲੋਂ ਕਤਲ ਕਰਵਾ ਸਕਦਾ, ਸਾਡੀ ਮਾਂ ਦਾ ਕਤਲ ਵੀ ਇਹਨੇ ਕੀਤਾ। ਉਹ ਜੇ ਮਰਦੇ ਆ, ਤੇਰੀ ਸਰਕਾਰ ਰਹੀ ਹੈ, ਤੂੰ ਭਗਵਾਨਪੁਰੀਏ ਨੂੰ ਮਾਰ ਦਿੰਦਾ ਤੇ ਭਗਵਾਨਪੁਰੀਆ ਤੈਨੂੰ ਮਾਰ ਦਿੰਦਾ, ਉਹਦੀ ਮਾਂ ਦਾ ਕੀ ਕਸੂਰ ਹੈ? ਗਲਤ ਕੀਤਾ ਤੂੰ। ਦਲਬੀਰ ਪੱਪੂ ਨੂੰ ਵੀ ਕਤਲ ਕਰਾ ਕੇ ਗਲਤ ਕੀਤਾ। ਇੱਕ ਇਹ ਅਬਰੂ ਖੁਰਾਨੇ ਵਿਆਹਿਆ ਹੋਇਆ ਮੁਕਤਸਰ ਦੇ ਵਿੱਚ, ਉੱਥੇ ਇਹਦੇ ਸਹੁਰਿਆਂ ਦੀ ਜ਼ਮੀਨ ਤੋਂ ਅਗਲੇ ਪਾਸੇ ਇੱਕ ਘਰ ਸੀਗਾ, ਬੜਾ ਵਸਦਾ ਰਸਦਾ ਘਰ ਸੀਗਾ। ਮੋਫਰ ਐਮਐਲਏ ਜਿਹੜਾ ਰਿਹਾ ਵਾ, ਉਹਦੀ ਭੈਣ ਦਾ ਘਰ ਸੀਗਾ। ਦੋਵਾਂ ਪਿਓ ਪੁੱਤਾਂ ਨੂੰ ਕਤਲ ਕਰਵਾਤਾ। ਉੱਥੇ ਉਹਨਾਂ ਵੀ ਰੌਲਾ ਪਾਇਆ ਵੀ ਇੱਥੇ ਕਤਲ ਦਾ ਪਰਚਾ ਕਰੋ, ਇਹਨੇ ਬਹਿ ਕੇ ਕਤਲ ਕਰਵਾਇਆ, ਪਰ ਕਾਂਗਰਸ ਨੇ ਨਹੀਂ ਕੀਤਾ, ਕਿਉਂਕਿ ਮਹਿਕਮਾ ਜਿਹੜਾ ਵਾ ਹੋਮ ਦਾ ਇਹਦੇ ਕੋਲ ਸੀਗਾ। ਹੋਮ ਦੇ ਮਹਿਕਮੇ ਦੀ ਤੇ ਜਾਨ ਹੀ ਨਿਕਲ ਗਈ। ਕੋਈ ਅਸੂਲ ਕਾਇਦਾ ਨਹੀਂਗਾ। ਮਾੜੇ ਨੇ ਵੀ ਇਹਨਾਂ ਕੋਲ ਇਨਸਾਫ ਮੰਗਣਾ, ਤਗੜੇ ਨੇ ਵੀ ਇਹਨਾਂ ਕੋਲ ਇਨਸਾਫ ਮੰਗਣਾ। ਜੇ ਕਿਸੇ ਨੂੰ ਕੋਈ ਮਾਰਨ ਡਿਆ ਹੋਵੇ, ਕਿੱਥੇ ਨੱਠਦਾ? ਘਰ ਨੂੰ ਨੱਠਦਾ ਨਾ। ਜੇ ਕਿਸੇ ਪੰਜਾਬ ਦੀ ਧਰਤੀ ਤੇ ਕਿਸੇ ਨਾਲ ਧੱਕਾ ਹੋਏਗਾ ਗਰੀਬ ਨਾਲ, ਕਿੱਥੇ ਨੱਠੂਗਾ? ਥਾਣੇ ਹੀ ਜਾਊਗਾ ਨਾ। ਉਹ ਥਾਣੇ ਮਿਲਣ ਕ੍ਰਿਮੀਨਲ ਲੋਕਾਂ ਨੂੰ ਕੁਰਸੀਆਂ ਤੇ ਇਨਸਾਫ ਮੰਗਣ ਵਾਲੇ ਜਿਹੜੇ ਨੇ ਥੱਲੇ ਬੈਠੇ ਹੋਣ। ਕਾਹਦਾ ਸਰਕਾਰ ਦਾ ਰਾਜ ਹੈ? ਕਦੇ ਉੱਥੇ ਗੋਲੀ ਚੱਲ ਗਈ, ਕਦੇ ਉੱਥੇ ਗੋਲੀ ਚੱਲ ਗਈ, ਕਦੇ ਉਹਦੇ ਕੋਲ ਫਿਰੌਤੀ ਮੰਗ ਲਈ, ਕਦੇ ਉਹਦੇ ਕੋਲ ਫਿਰੌਤੀ ਮੰਗ ਲਈ। ਸੁੱਤੇ ਪਏ ਹੋ ਸਰਕਾਰ ਵਾਲਿਓ। ਉਹ ਜੇ ਜੰਗਲ ਦਾ ਰਾਜ ਨਹੀਂ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ, ਤੇਰਾ ਐਮਐਲਏ ਚੀਕਾਂ ਮਾਰ ਰਿਹਾ ਡੇਰੇ ਬਾਬੇ ਨਾਨਕ ਦਾ ਵੀ ਇਹ ਕਾਤਲ ਹੈ, ਤੇ ਫਿਰ ਸਾਡੀ ਨਾ ਸੁਣ, ਆਪਣੇ ਐਮਐਲਏ ਦੀ ਤੇ ਸੁਣ ਲੈ ਵੀ ਉਹ ਕੀ ਕਹਿ ਰਿਹਾ। ਤੇ ਜੇ ਐਮਐਲਏ ਦੀ ਵੀ ਨਹੀਂ ਸੁਣ ਸਕਣੀ, ਫਿਰ ਸੁਣੋਗੇ ਵੀ ਕਿਹਦੀ? ਇੱਕ ਤੁਹਾਡੀ ਸਰਕਾਰ ਦਾ ਪੁਰਜਾ ਬੜਾ ਅਹਿਮ ਪੁਰਜਾ ਵਾ, ਉਹ ਵਿਚਾਰਾ ਸਾਡੇ ਤੋਂ ਵੀ ਪਹਿਲਾਂ ਰੌਲਾ ਪਾਉਂਦਾ ਸੀ, ਕਿਸੇ ਨੇ ਉਹਦੀ ਸੁਣੀ ਨਹੀਂ। ਮੈਂ ਸੀਆਈਡੀ ਨੂੰ ਕਹਿਣਾ ਚਾਹੁੰਦਾ, ਆ ਲੋਕਾਂ ਦੀਆਂ ਭਾਵਨਾਵਾਂ ਨੋਟ ਕਰ ਲਵੋ। ਕੋਈ ਮੈਮੋਰੰਡਮ ਨਹੀਂ ਆਹ ਦੇਣਾ। ਅਸੀਂ ਮੰਗ ਕਰਨੇ ਆ ਸੀਬੀਆਈ ਇਹਦੀ ਇਨਕੁਆਇਰੀ ਕਰੇ, ਕਿੰਨੇ ਨੇ ਕਤਲ ਕਰਵਾਏ ਨੇ, ਕਿੰਨਿਆਂ ਲੋਕਾਂ ਦੇ ਘਰ ਇਹਨੇ ਉਜਾੜੇ ਨੇ। ਜਿਹੜਾ ਲੋਕਾਂ ਦੇ ਘਰ ਉਜਾੜਦਾ, ਉਹਦਾ ਆਪਣਾ ਘਰ ਕਦੇ ਨਹੀਂ ਵਸਦਾ। ਰੱਬ ਦਾ ਅਸੂਲ ਹੈ।
ਇਹਨੇ ਮੇਰੇ ਤੇ ਕੇਸ ਬਣਾਇਆ ਸੀ ਨਾ, ਮੇਰੇ ਤੇ ਤੇ ਇੱਕ ਵਾਰਾਂ ਬਣਾਇਆ ਤੇ ਮੈਂ ਡਿੱਗਦਾ ਢਹਿੰਦਾ ਨਿਕਲ ਆਇਆ। ਤੂੰ ਰੋਜ਼ ਮਰਨਾ ਵਾ ਤੇ ਰੋਜ਼ ਜੀਣਾ। ਤੈਨੂੰ ਇਹ ਸਿਵਾਏ ਖੁਦਾ ਤੋਂ ਬਗੈਰ ਨਹੀਂ ਕੋਈ ਤੇਰਾ ਬਦਲ ਪੈਦਾ ਕਰ ਸਕਦਾ, ਤੈਨੂੰ ਬਚਾ ਸਕਦਾ। ਜੇ ਤੇਰੇ 'ਚ ਇਮਾਨਦਾਰੀ ਏ, ਤੂੰ ਆਹਨਾ ਮੈਂ ਬਰੀ ਆਂ, ਜੇ ਤੇਰੇ ਟੱਬਰ ਦੇ ਜੀਆਂ ਨੇ ਤੇ ਤੂੰ ਦੂਜੀ ਜਨਾਨੀ ਨੂੰ ਟੱਚ ਨਹੀਂ ਕੀਤਾ ਤੇ ਜੇ ਤੂੰ ਇਹਨਾਂ ਨੂੰ ਕਤਲ ਨਹੀਂ ਕਰਵਾਇਆ, ਆ ਡੇਰੇ ਬਾਬੇ ਨਾਨਕ ਚ ਏਦਾਂ ਦਾ ਇਕੱਠ ਕਰਕੇ ਅਖੰਡ ਪਾਠ ਕਰਾ ਤੇ ਗੁਰੂ ਸਾਹਿਬ ਨੂੰ ਸਿਰ ਤੇ ਚੁੱਕ ਕੇ ਕਰ, ਭਈ ਮੈਂ ਨਾ ਕਤਲ ਕਰਵਾਇਆ ਤੇ ਨਾ ਮੈਂ ਕਦੇ ਮੇਰੇ ਪਰਿਵਾਰ ਨੇ ਕਿਸੇ ਦੂਜੀ ਜਨਾਨੀ ਨੂੰ ਟੱਚ ਕੀਤਾ, ਮੈਂ ਰਾਜਨੀਤੀ ਛੱਡ ਕੇ ਘਰ ਬਹਿ ਜਾਵਾਂਗਾ ਵਾ। ਜੇ ਗੱਲਾਂ ਸੱਚੀਆਂ ਨੇ ਤੇ ਮੈਂ ਬਹੁਤਾ ਸਮਾਂ ਨਹੀਂ ਤੁਹਾਡਾ ਲਾਣਾ, ਤਾਂ ਬੜੀ ਗਰਮੀ ਹੈ, ਤੁਸੀਂ ਬਹੁਤ ਦੂਰ ਦੂਰ ਧੁੱਪੇ ਖਲੋਤੇ ਹੋਏ ਹੋ। ਮੈਂ ਨਾਅਰਾ ਲਾਵਾਂਗਾ ਤੇ ਤੁਸੀਂ ਸਾਰਿਆਂ ਬਾਹਾਂ ਖੜੀਆਂ ਕਰਨੀਆਂ। ਬੋਲੇ ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਬੋਲੇ ਸੋ ਨਿਹਾਲ। ਮੈਂ ਫਿਰ ਅੱਜ ਦੇ ਇਸ ਇਕੱਠ ਰਾਹੀਂ ਇਹਨਾਂ ਕਤਲਾਂ ਦੀ CBI ਦੀ ਇਨਕੁਆਇਰੀ ਦੀ ਮੰਗ ਕਰਦਾ ਹੋਇਆ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ ਵਾਂ। ਅਸੀਂ ਸੁੱਤੀਆਂ ਸਰਕਾਰਾਂ ਨੂੰ ਜਗਾਉਣਾ ਵਾ। ਤੇ ਮੈਂ ਤੁਹਾਨੂੰ ਬੇਨਤੀ ਕਰਨਾ, 27 ਤੱਕ ਇਹਨਾਂ ਦੇ ਉੱਤੇ ਚੜ੍ਹ ਜਾਣਾ। 27 ਨੂੰ ਸਰਕਾਰ ਅਕਾਲੀ ਦਲ ਦੀ ਬਣਨੀ ਹੈ, ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ। ਤੁਹਾਨੂੰ ਵੱਧ ਤੋਂ ਵੱਧ 10 ਵਾਰ ਤੰਗੀ ਦੇਵਾਂਗੇ ਕਿ ਫਲਾਣੇ ਥਾਂ ਕਾਨਫਰੰਸ ਆ, ਪਹੁੰਚੋ, ਫਲਾਣੇ ਥਾਂ ਮੀਟਿੰਗ ਆ, ਉੱਥੇ ਪਹੁੰਚੋ, ਫਲਾਣੇ ਧਰਨੇ ਤੇ ਪਹੁੰਚੋ। ਆਪਣੇ ਇਰਾਦੇ ਨਾਲ ਤੁਰਿਆ ਜਾਣਾ ਵਾ। ਜਦੋਂ ਕਾਫਲੇ ਚੱਲਦੇ ਨੇ ਤੇ ਕਾਫਲਿਆਂ ਵੱਲ ਵੇਖ ਕੇ ਕੁੱਤੇ ਰੂੜੀਆਂ ਤੇ ਚੜ੍ਹ ਜਾਂਦੇ ਨੇ, ਤਾਂਹ ਨੂੰ ਮੂੰਹ ਕਰ ਕਰ ਭੌਂਕਦੇ ਆ। ਭੌਂਕਣ ਵਾਲਿਆਂ ਵੱਲ ਨਹੀਂ ਵੇਖਣਾ ਚਾਹੀਦਾ, ਆਪਣੇ ਇਰਾਦੇ ਨਾਲ ਅਗਲੇ ਅੱਗੇ ਵਧਦਿਆਂ ਜਾਣਾ ਚਾਹੀਦਾ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ।
ਇਹ ਸਨ ਜਥੇਦਾਰ ਸੁੱਚਾ ਸਿੰਘ ਲੰਗਾਹ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਜਿਹੜਾ ਹੈ
ਤਰੀਕ ਨੂੰ ਸਾਡੇ ਜ਼ਿਲ੍ਹੇ 'ਚ ਇੱਕ ਧਰਨਾ ਵੱਜ ਰਿਹਾ, ਜਿਹੜੀਆਂ ਜ਼ਮੀਨਾਂ ਐਕਵਾਇਰ ਕਰ ਰਹੇ ਨੇ ਉਹਦੇ ਸਬੰਧ 'ਚ। ਤੇ ਇੱਕ ਗੱਲ ਮੈਂ ਹੋਰ ਦੱਸਾਂ, ਮੋਰਚਾ ਲੱਗ ਜਾਣਾ। ਪਹਿਲਾ ਜਥਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਲਿਆਉਣਾ ਤੇ ਦੂਜੇ ਜਥੇ ਵਿੱਚ ਮੈਂ ਜਾਣਾ ਵਾ, ਉਹ ਵੀ ਤਿਆਰੀ ਕਰ ਲਓ ਸਾਰੇ ਜਣੇ।
ਜਥੇਦਾਰ ਸੁੱਚਾ ਸਿੰਘ ਲੰਗਾਹ ਵੱਲੋਂ ਅੱਜ ਡੇਰਾ ਬਾਬਾ ਨਾਨਕ ਵਿਖੇ ਜੋ ਹੈ ਉਹ ਧਰਨਾ ਲਗਾ ਕੇ ਵੱਡਾ ਪ੍ਰਦਰਸ਼ਨ ਕੀਤਾ ਗਿਆ ਹੈ। ਜਥੇਦਾਰ ਸੁੱਚਾ ਸਿੰਘ ਲੰਗਾਹ ਮੌਜੂਦ ਨੇ। ਅੱਜ ਵੱਡਾ ਪ੍ਰਦਰਸ਼ਨ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਕੀਤਾ ਗਿਆ। ਕੀ ਮਕਸਦ ਸੀ, ਕੀ ਕਾਰਨ ਹੈ?
ਮਕਸਦ ਤੇ ਬੜਾ ਸਾਫ਼ ਹੈ। ਬਹੁਤ ਵੱਡਾ ਅਨਿਆਂ ਹੋਇਆ, ਬਹੁਤ ਵੱਡੇ ਧੱਕੇ ਹੋਏ ਨੇ। ਸਾਡੀ ਪਾਰਟੀ ਦਾ ਲੰਬਾ ਸਮਾਂ ਸਰਕਲ ਦਾ ਪ੍ਰਧਾਨ, ਜ਼ਿਲ੍ਹੇ ਦਾ ਜਨਰਲ ਸੈਕਟਰੀ, ਪਿੰਡ ਦਾ ਲੰਬਾ ਸਮਾਂ ਸਰਪੰਚੀ ਕਰਨ ਵਾਲਾ ਸਰਦਾਰ ਦਲਬੀਰ ਸਿੰਘ ਢਿਲਵਾਂ, ਉਹਦਾ ਪਿਛਲੇ ਸਮੇਂ ਵਿੱਚ ਕਾਂਗਰਸ ਦੇ ਰਾਜ ਵਿੱਚ ਗੈਂਗਸਟਰਾਂ ਕੋਲੋਂ ਕਤਲ ਕਰਵਾ ਦਿੱਤਾ ਗਿਆ ਸੀਗਾ, ਜਿਹਦੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਨੇ ਐਸਐਸਪੀ ਦਾ ਘਿਰਾਓ ਵੀ ਕੀਤਾ ਸੀ ਤੇ ਇਨਕੁਆਇਰੀ ਵੀ ਤੁਰ ਪਈ ਸੀ ਤੇ ਕੈਬਨਿਟ ਦੀ ਮੀਟਿੰਗ ਵਿੱਚ ਇਹਨੇ ਰੌਲਾ ਪਾ ਕੇ ਉਹ ਇਨਕੁਆਇਰੀ ਬੰਦ ਕਰਵਾਈ ਸੀ।
ਕਿਹਦੇ ਕਹਿਣ ਤੇ ਹੋਇਆ?
ਉਹ ਮੈਂ ਸਮਝਣਾ ਕੈਪਟਨ ਅਮਰਿੰਦਰ ਸਿੰਘ ਦੇ ਕਹਿਣ ਤੇ ਉਹ ਇਨਕੁਆਇਰੀ ਬੰਦ ਹੋਈ ਸੀਗੀ। ਅੱਜ ਉਸ ਚੀਜ਼ ਨੂੰ ਨੰਗਿਆਂ ਕਰ ਦਿੱਤਾ ਸੁਨੀਲ ਜਾਖੜ ਜੀ ਨੇ, ਜਿਹੜੇ ਉਸ ਵੇਲੇ ਕੈਬਨਿਟ ਦੇ ਮੰਤਰੀ ਸਨ। ਉਹਨੇ ਸਰ ਪ੍ਰਧਾਨ ਸੀ, ਹੁਣ ਅੱਜ ਕੱਲ੍ਹ ਬੀਜੇਪੀ ਦੇ ਪ੍ਰਧਾਨ ਨੇ। ਉਹਨਾਂ ਨੇ ਬੜੀ ਜ਼ਿੰਮੇਵਾਰੀ ਨਾਲ ਕਿਹਾ ਵਾ ਕਿ ਸੁੱਖੀ ਦੀ ਉਦੋਂ ਇਨਕੁਆਇਰੀ ਜਿਹੜੀ ਉਹ ਬੰਦ ਕੀਤੀ ਗਈ ਸੀ। ਅਸੀਂ ਸੀਬੀਆਈ ਕੋਲੋਂ ਮੰਗ ਕਰਨੇ ਆ ਕਿ ਸੀਬੀਆਈ ਕੋਲੋਂ ਇਹ ਇਨਕੁਆਇਰੀ ਜਿਹੜੀ ਹੈ ਦੁਬਾਰਾ ਚਾਲੂ ਕਰਕੇ ਇਹਦੇ ਤੇ ਕਤਲ ਦਾ ਪਰਚਾ ਕੀਤਾ ਜਾਵੇ।
ਤੁਸੀਂ ਵੱਡੇ ਦੋਸ਼ ਲਾ ਰਹੇ ਹੋ, ਕਤਲ ਦੇ ਸਿੱਧੀ ਸਿੱਧੀ ਗੱਲ ਕਰ ਰਹੇ ਹੋ, ਕੀ ਕਿਸ ਤਰ੍ਹਾਂ ਕੋਈ ਸਬੂਤ ਨੇ ਹੱਥ ਦੇ ਵਿੱਚ ਜਾਂ ਕੋਈ ਗੱਲ ਜਿਹੜੀ ਕੋਈ ਸਾਹਮਣੇ ਨਿਕਲ ਕੇ ਆਈ ਹੈ ਕਿ ਕਤਲ ਜਿਹੜੇ ਇਹਨਾਂ ਵੱਲੋਂ ਕਰਵਾਏ ਗਏ?
ਜਦੋਂ ਵੀ ਕੋਈ ਕਤਲ ਹੁੰਦਾ ਤੇ ਜਿਹਦਾ ਕਤਲ ਹੁੰਦਾ ਵਾ, ਉਹਦੇ ਘਰ ਦੇ ਜਿਹੜੇ ਨੇ ਉਹ ਬਿਆਨ ਦਿੰਦੇ ਨੇ ਤੇ ਕਤਲ ਦਾ ਪਰਚਾ ਜਿਹੜਾ ਦਰਜ ਹੋ ਜਾਂਦਾ, ਜਿਹਦੇ ਜਿਹਦੇ ਮਰਜ਼ੀ ਖਿਲਾਫ ਹੋਵੇ। ਜੇ ਕਿਤੇ ਉਹ ਗਲਤ ਬਿਆਨ ਦਿੰਦੇ ਨੇ, ਬਾਅਦ ਵਿੱਚ ਇਨਕੁਆਇਰੀ ਚੋਂ ਬੰਦਾ ਨਿਕਲ ਜਾਂਦਾ। ਇਹਦੀ ਸਰਕਾਰ ਸੀਗੀ, ਇਹਨਾਂ ਐਫਆਈਆਰ ਚ ਉਦੋਂ ਪੈਣ ਨਹੀਂ ਦਿੱਤਾ। ਘਰ ਵਾਲੇ ਜਿਹੜੇ ਨੇ ਲਗਾਤਾਰ ਇਹਦਾ ਨਾਂ ਲੈ ਰਹੇ ਸੀ, ਅਕਾਲੀ ਦਲ ਵਾਲੇ ਜਿਹੜੇ ਆ ਲਗਾਤਾਰ ਇਹਦਾ ਨਾਂ ਲੈ ਰਹੇ ਨੇ। ਅੱਜ ਉਹ ਗੈਂਗਸਟਰਾਂ ਦੇ ਕਹਿਣ ਤੇ ਉਹ ਸਾਰੀ ਗੱਲ ਨੰਗੀ ਹੋ ਗਈ ਹੈ ਕਿ ਸਾਡੇ ਕੋਲੋਂ ਇਹਨਾਂ ਨੇ ਭੰਬਰਾ ਜਿਹੜਾ ਸਰਪੰਚ ਕੋਟਲੀ ਦਾ ਸੀਗਾ, ਉਹਦੇ ਟੈਲੀਫੋਨ ਤੇ ਗੱਲ ਕੀਤੀ ਤੇ ਉਹਨੇ ਕਿਹਾ ਕਿ ਤੁਸੀਂ ਇਹਨੂੰ ਮਾਰ ਦਿਓ, ਮੈਂ ਆਪੇ ਸਾਂਭ ਲਵਾਂਗਾ। ਪਿਸਤੌਲ ਵੀ ਉਹਦਾ, ਉਹਦੇ ਘਰ ਦੇ ਕਹਿੰਦੇ ਨੇ ਇੱਕ ਉਹਦਾ ਸੀ ਤੇ ਇੱਕ ਦੂਜੇ ਦਾ ਸੀਗਾ। ਤੇ ਇਹ ਗੱਲਾਂ ਜਿਹੜੀਆਂ ਨੇ, ਕਾਹਦੇ ਲਈ ਸਰਕਾਰਾਂ ਬਣੀਆਂ ਨੇ? ਸੀਆਈਡੀ ਬਣੀ ਹੈ, ਕਈ ਤਰ੍ਹਾਂ ਦੀਆਂ ਏਜੰਸੀਆਂ ਨੇ, ਸੀਬੀਆਈ ਹਿੰਦੁਸਤਾਨ ਦੀ ਸੰਸਥਾ ਵਾ। ਅਸੀਂ ਸੀਬੀਆਈ ਕੋਲੋਂ ਇਨਸਾਫ ਮੰਗਨੇ ਆ ਕਿ ਦੁੱਧੋਂ ਪਾਣੀ ਨਿਤਾਰ ਦੇਣ।
ਬਿਲਕੁਲ, ਅੱਜ ਦਾ ਧਰਨਾ ਹੋ ਗਿਆ ਹੈ, ਅੱਜ ਤੇ ਤੁਸੀਂ ਆਪਣੇ ਵੱਲੋਂ ਚੇਤਾਵਨੀ ਦੇ ਦਿੱਤੀ ਹੈ, ਜੇ ਹਾਲੇ ਵੀ ਜੇਕਰ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਇਹ ਸਟੈਪ ਅੱਗੇ ਚੱਲਦਾ ਰਹੇਗਾ?
ਇਹ ਸਟੈਪ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨਾਲ ਗੱਲ ਕਰਕੇ ਤੇ ਅੱਗੋਂ ਸਾਡਾ ਸੰਘਰਸ਼ ਜਾਰੀ ਰਹੇਗਾ।